ਇਹੀ ਮਾਮਲਾ ਜੇ ਤੁਸੀਂ 1600 ਕਰੋੜ ਨੂੰ ਸਮਝਾਉਣ ਦਾ ਕਰਨਾ ਹੋਵੇ, ਜੋ ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਰੂਪ ਦੇ ਵਿੱਚ ਕਰਕੇ ਗਏ ਨੇ ਕਿ ਪੰਜਾਬ ਨੂੰ ਅਸੀਂ ਹੜ੍ਹਾਂ ਦੇ ਮੁਆਵਜ਼ੇ ਵਾਸਤੇ 1600 ਕਰੋੜ ਦਾ ਇੱਕ ਸਪੈਸ਼ਲ ਪੈਕੇਜ ਦੇ ਰਹੇ ਹਾਂ, ਜੇ ਉਸ ਦੀ ਮਿਸਾਲ ਦੇਣੀ ਹੋਵੇ, ਉਹ ਵੀ ਸੌਖੇ ਤਰੀਕੇ ਨਾਲ ਕਿਸੇ ਨੂੰ ਸਮਝਾਉਣਾ ਹੋਵੇ, ਤਾਂ ਇਹ ਉਦਾਹਰਨ ਲਓ ਕਿ ਤੁਸੀਂ ਆਪਣੇ ਬੱਚੇ ਨੂੰ ਕਹਿੰਦੇ ਹੋ ਕਿ ਬੇਟਾ, ਇਸ ਵਾਰ ਜਾ ਪੇਪਰਾਂ ਦੇ ਵਿੱਚ ਜੇ ਤੂੰ 90% ਲੈ ਗਿਆ ਤਾਂ ਤੈਨੂੰ 1600 ਰੁਪਏ ਮੈਂ ਇਨਾਮ ਦੇ ਤੌਰ ਤੇ ਦਊਂਗਾ। ਬੱਚੇ ਦਾ ਰਿਜ਼ਲਟ ਆ ਜਾਂਦਾ ਹੈ, ਬੱਚਾ ਆ ਕੇ ਤੁਹਾਡੇ ਤੋਂ 1600 ਰੁਪਏ ਮੰਗਦਾ ਹੈ, ਤਾਂ ਤੁਸੀਂ ਉਸ ਨੂੰ ਕਹਿੰਦੇ ਹੋ ਕਿ ਆ ਜਾ ਬੇਟਾ ਬੈਠ, ਆਪਾਂ ਹਿਸਾਬ ਕਰਦੇ ਹਾਂ। ਹਿਸਾਬ ਦੇ ਵਿੱਚ ਤੁਸੀਂ ਉਹਨੂੰ ਗਿਣਾਉਂਦੇ ਹੋ ਕਿ ਤੇਰੀ ਭੂਆ ਆਈ ਸੀ, ਉਹ ਤੈਨੂੰ 500 ਰੁਪਏ ਸ਼ਗਨ ਦੇ ਗਈ ਸੀ, ਫਿਰ ਤੇਰੇ ਦਾਦੇ ਨੇ ਤੈਨੂੰ 200 ਰੁਪਇਆ ਸ਼ਗਨ ਦਿੱਤਾ ਸੀ, ਪਰਸੋਂ ਤੂੰ ਆਪਣੀ ਮੰਮੀ ਤੋਂ 100 ਰੁਪਇਆ ਬਾਜ਼ਾਰ ਜਾਣ ਵਾਸਤੇ ਕੁਝ ਖਰੀਦਣ ਵਾਸਤੇ ਲਿਆ ਸੀ, ਤਾਂ 800 ਰੁਪਇਆ ਤਾਂ ਤੂੰ ਪਹਿਲਾਂ ਹੀ ਵਰਤ ਚੁੱਕਿਆ ਹੈ। ਜਿਹੜਾ 800 ਬਚ ਗਿਆ ਹੈ, ਉਹ ਮੈਂ ਤੈਨੂੰ ਆਉਣ ਵਾਲੇ ਸਮੇਂ 'ਚ ਕਦੇ ਵੀ ਦੇ ਦੂੰਗਾ। ਤੇਰਾ ਹਿਸਾਬ ਜਿਹੜਾ ਹੈ 1600 ਦਾ ਪੂਰਾ ਹੋ ਗਿਆ। ਹੁਣ ਕੀ ਉਹ ਬੱਚਾ ਯਕੀਨ ਕਰੇਗਾ ਕਿ ਮੈਨੂੰ ਜਿਹੜਾ ਬਾਕੀ ਰਹਿੰਦਾ 800 ਹੈ, ਉਹ ਵੀ ਕਦੇ ਮਿਲ ਸਕੇਗਾ? ਉਸ ਨੂੰ ਇਹ ਯਕੀਨ ਜ਼ਰੂਰ ਹੋਏਗਾ ਕਿ ਜਿਵੇਂ ਬਾਕੀ 800 ਗਿਣਾ ਦਿੱਤਾ ਗਿਆ ਹੈ, ਸ਼ਗਨਾਂ ਦੇ ਵਿੱਚ ਪੂਰਾ ਕਰ ਦਿੱਤਾ ਗਿਆ ਹੈ, ਉਸੇ ਤਰੀਕੇ ਨਾਲ ਜਿਹੜਾ ਰਹਿੰਦਾ 800 ਹੈ, ਉਹ ਵੀ ਇਸੇ ਤਰੀਕੇ ਨਾਲ ਪੂਰਾ ਕਰ ਦਿੱਤਾ ਜਾਵੇਗਾ।